ਅ, ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਇਸ ਵਕਤ ਮੈਂ ਅ, ਦਲਪਤ ਛੰਨੀ ਦੀ ਵਾਰਡ ਨੰਬਰ ਚਾਰ ਔਰ ਪੰਜ ਦੇ ਵਿੱਚ ਖੜਾ ਹਾਂ ਔਰ ਇਸ ਵੇ- ਵੇਲੇ ਇਹ ਆਪਣੇ ਅ, ਸ਼੍ਰੀ ਬਿਸ਼ਨ ਦਾਸ ਜੀ, ਅ, ਇਹਨਾਂ ਦੇ ਘਰ ਅਸੀਂ ਜਿਹੜੇ ਖੜੇ ਹੈਗੇ ਆ ਔਰ ਇਹ ਅ, ਮਜ਼ਦੂਰ ਵਿਅਕਤੀ ਹੈਗੇ ਆ ਔਰ ਇਹਨਾਂ ਦੀ ਮੈਂ ਤੁਹਾਨੂੰ ਅੱਜ ਜਿਹੜੀ ਆ ਉਹ ਦਾਸਤਾਨ ਜਿਹੜੀ ਆ ਉਹ ਦ- ਦਿਖਾਉਣ ਜਾ ਰਿਹਾ ਕਿ ਇਹ ਇਹਨਾਂ ਦਾ ਇੱਕ ਬੇਟਾ ਇਹ ਹੈਗਾ, ਇਹ ਵੀ ਮੈਂਟਲੀ ਅਪਸੈਟ ਹੈਗਾ ਔਰ ਇੱਕ ਬੇਟਾ ਜਿਹੜਾ ਹੈ ਇਹ ਅੰਦਰ ਹੈ, ਇੱਥੇ ਲੇਟਿਆ ਹੋਇਆ ਇਹ ਹੈਗਾ ਔਰ ਇੱਕ ਜਿਹੜਾ ਹੈ ਉਹ ਬਾਹਰ ਰੋਡ ਦੇ ਉੱਤੇ ਜਿਹੜਾ ਬੈਠਿਆ ਹੋਇਆ ਔਰ ਇਹ ਇਹਨਾਂ ਦੇ ਪਿਤਾ ਜੀ ਹੈਗੇ ਆ। ਘਰ ਦੀ ਤੁਸੀਂ ਜਿਹੜੇ ਇਹਨਾਂ ਦੇ ਹਾਲਾਤ ਜਿਹੜੇ ਉਹ ਦੇਖ ਸਕਦੇ ਹੋ ਸਾਰੇ, ਘੁਮਾਓ ਕੈਮਰਾ, ਇਸ ਤਰ੍ਹਾਂ ਦੇ ਹਾਲਾਤ ਹੈਗੇ ਆ। ਤੁਸੀਂ ਇੱਕ ਮਿੰਟ ਆਇਓ, ਤੁਸੀਂ ਇਸ ਮੁਹੱਲੇ ਦੇ ਜਿਹੜੇ ਨੌਜਵਾਨ ਹੈਗੇ ਇਹਨਾਂ ਨਾਲ ਗੱਲਬਾਤ ਕਰਦੇ ਆ। ਤੁਸੀਂ ਆ ਜਾਓ, ਇੱਧਰ ਆ ਜਾਓ। ਤੁਸੀਂ ਇਸ ਮੁਹੱਲੇ ਦੇ ਵਿੱਚ ਰਹਿੰਦੇ ਹੋ, ਇਹਦੇ ਜਿਹੜੇ ਸੱਚ ਬੋਲਣਾ, ਜੋ ਝੂਠ ਜਿਹੜਾ ਇੱਕ ਪਰਸੈਂਟ ਵੀ ਜਿਹੜਾ ਝੂਠ ਨਹੀਂ ਹੋਣਾ ਚਾਹੀਦਾ, ਠੀਕ ਹੈ।
ਹਾਂਜੀ। ਨਹੀਂ ਸਾਥੀ ਮਹਾਰਾਜ, ਇਹਦਾ ਝੂਠ ਕਿਉਂ ਬੋਲਣਾ?
ਇਹਦੇ ਤਿੰਨ ਲੜਕੇ ਹੈਗੇ ਆ, ਇਹ ਤਿੰਨੇ ਪਾਗਲ ਹੈਗੇ ਆ?
ਤਿੰਨੇ ਪਾਗਲ ਜੀ।
ਤਿੰਨੇ ਪਾਗਲ, ਜ਼ੋਰ ਨਾਲ ਬੋਲਣਾ ਜਿਹੜਾ।
ਤਿੰਨੇ ਤਿੰਨੇ ਪਾਗਲ ਹੈ ਜੀ। ਤਿੰਨੇ।
ਤਿੰਨੇ ਪਾਗਲ ਹੈਗੇ ਆ। ਕੋਈ ਕੰਮ ਕਰਦੇ ਆ?
ਕੋਈ ਕੰਮ ਨਹੀਂ ਕਰਦਾ ਜੀ। ਇਹ ਘਰ ਪਿਓ ਪਈ ਹੈ ਜੀ।
ਉਹ ਸਾਰਾ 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 ਬੋਝ ਇਹਨਾਂ ਦੀ। ਕਿੰਨੀਆਂ ਲੜਕੀਆਂ?
ਦੋ। ਚਾਰ ਨੇ।
ਕਿੰਨੀਆਂ ਲੜਕੀਆਂ ਤੁਹਾਡੀਆਂ?
ਚਾਰ ਹੀ ਹੈ।
ਚਾਰ ਲੜਕੀਆਂ ਇਹਨਾਂ ਦੀਆਂ, ਚਾਰ ਲੜਕੀਆਂ, ਤਿੰਨ ਲੜਕੇ ਆ, ਉਹ ਤਿੰਨੇ ਲੜਕੇ ਪਾਗਲ ਹੈਗੇ ਆ। ਔਰ ਇੱਧਰ ਵੀ ਕੈਮਰਾ ਘੁਮਾ ਦਿਓ, ਸਰਪੰਚ ਸਾਹਿਬ ਸਾਡੇ ਖੜੇ ਆ ਔਰ ਇਹ ਪੰਚ ਸਾਹਿਬ ਵੀ ਆਏ ਆ, ਇਹ ਪੰਚ ਸਾਹਿਬ ਵੀ ਹੈਗੇ ਆ। ਇਹ ਸਾਰਿਆਂ ਦੇ ਸਾਹਮਣੇ ਜਿਹੜੀ ਗੱਲ ਹੋ ਰਹੀ ਹੈ, ਇਹਦੇ ਵਿੱਚ ਕੋਈ ਵੀ ਬਿਲਕੁਲ ਜਿਹੜੀ ਗਰਾਊਂਡ ਰਿਐਲਿਟੀ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਅ, ਤੁਹਾਨੂੰ ਅਜੇ ਤੱਕ ਇਹ ਇਹ ਬੱਚਿਆਂ ਦੇ ਜਿਹੜੇ ਤੁਹਾਡੇ ਉਹ ਸਰਟੀਫਿਕੇਟ ਬਣਿਆ ਹੈਂਡੀਕੈਪਡ?
ਨਾ ਜੀ,
ਨਹੀਂ ਬਣਿਆ ਗਿਆ। ਤੁਸੀਂ ਕੋਸ਼ਿਸ਼ ਕੀਤੀ?
ਇਹਨੇ ਬਥੇਰੇ ਆਖਦੇ ਕਿ ਨਾ ਇਹ ਜੰਦੇ ਨੀ।
ਜਾਂਦੇ ਨਹੀਂ ਯਾਰ,
ਜੰ-
ਜਾਂਦੇ ਨਹੀਂ ਕਿਤੇ।
ਇਹ ਜਾਂਦੇ ਹੀ ਨਹੀਂ ਹੈ।
ਜਾਂਦੇ ਨਹੀਂ। ਅੱਛਾ, ਜਾਂਦੇ ਨਹੀਂ।
ਇਹ ਜਾਂਦੇ ਨਹੀਂ, ਇੱਥੇ ਲੁਕੀ ਹੈ।
ਨਹੀਂ ਨਹੀਂ, ਦੋ- ਦੋ ਜਾਂਦੇ। ਤੁਸੀਂ ਆਪਣੇ ਹਸਪੀਟਲ ਗਏ, ਡਾਕਟਰ ਨਾਲ ਗੱਲ ਕੀਤੀ?
ਮਾਰਾ ਡਾਕਟਰ ਕਹਿੰਦਾ ਮੈਂ ਉੱਥੇ ਇਕੱਲਾ ਉੱਥੇ ਕੀ ਕਰ ਸਕਦਾ, ਉਹ ਆਦੇ ਬੰਦੇ ਲਿਆਓ, ਮੈਂ ਉੱਥੇ ਕੁੱਥੇ ਨਹੀਂ।
ਤੁਸ ਤੁਸੀਂ ਆਪਣੇ ਸਰਪੰਚ ਨਾਲ ਗੱਲ ਕੀਤੀ?
ਆਹੋ, ਇਹਨੇ ਨਾਲ ਗੱਲ ਕੀਤੀ ਸੀ, ਮੈਂ ਕਿਹਾ ਇਹ ਪਾਗਲ ਨੇ, ਮੈਂ ਕਿਹਾ ਪੁੱਛੋ ਅੱਗੇ ਵੀ ਅੱਗੇ ਵੀ ਪੰਜ ਸਾਲ ਰਹੇ, ਇਹਨੇ ਆਖਿਆ ਨਹੀਂ ਵੀ ਪਾਗਲ ਨੇ।
ਅੱਛਾ ਅੱਛਾ, ਤੇ ਇਹ ਮਤਲਬ ਕਿ ਅੱਜ ਤੱਕ ਕੁੱਲ ਮਿਲਾ ਕੇ ਤੁਹਾਡੇ ਬੱਚਿਆਂ ਦੇ ਸਰਟੀਫਿਕੇਟ ਨਹੀਂ ਬਣਿਆ।
ਨਹੀਂ ਬਣਿਆ ਕੋਈ।
ਸੋ ਇਹ ਤੁਸੀਂ ਹਾਲਾਤ ਜਿਹੜੇ ਦੇਖ ਸਕਦੇ ਹੋ, ਤਿੰਨ ਬੱਚੇ ਇਹਦੇ ਹੈਗੇ ਨੌਜਵਾਨ ਹੈਗੇ ਆ, ਲਗਭਗ ਸਾਰੇ ਇਹਨਾਂ ਦੇ ਤੀਹ ਸਾਲ ਤੋਂ ਉੱਪਰ ਉੱਪਰ ਦੀ ਉਮਰ ਹੈਗੀ ਆ ਔਰ ਬਿਲਕੁਲ ਵਿਹਲੇ ਹੈਗੇ ਆ ਔਰ ਇਹਨਾਂ ਦੇ ਉੱਪਰ ਡਿਪੈਂਡ ਹੈਗੇ ਆ। ਚਾਰ ਇਹਨਾਂ ਦੀਆਂ ਲੜਕੀਆਂ ਹੈਗੀਆਂ। ਘਰ ਦੇ ਤੁਸੀਂ ਇਹਨਾਂ ਦੇ ਹਾਲਾਤ ਜਿਹੜੇ ਉਹ ਦੇਖ ਸਕਦੇ ਹੈਗੇ ਹੋ। ਅਗਰ ਇਹਦੇ ਵਿੱਚ ਕੋਈ ਝੂਠ ਹੈ ਤੇ ਪੂਰਾ ਇਧਰ ਕੈਮਰਾ ਮਾਰੋ, ਮੁਹੱਲੇ ਦੇ ਵਿੱਚ ਕੋਈ ਦੱਸ ਸਕਦਾ ਵੀ ਇਹ ਝੂਠ ਬੋਲ ਰਿਹਾ?
ਨਹੀਂ ਨਹੀਂ ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਗੱਲ।
ਹਾਂਜੀ, ਜੇ ਝੂਠ ਬੋਲ ਰਿਹਾ ਦੱਸ ਸਕਦੇ ਤੁਸੀਂ, ਕਿਉਂਕਿ ਅਸੀਂ ਜਿਹੜੀ ਜਿੰਨੀ ਵੀ ਕਵਰੇਜ ਲੈਂਦੇ ਹਾਂ ਬਿਲਕੁਲ ਸੱਚ ਲੈਂਦੇ ਹਾਂ, ਬਿਲਕੁਲ ਸੱਚ ਦੀ ਕਵਰੇਜ ਲੈਂਦੇ ਹਾਂ ਅਸੀਂ।
ਕੁੜੀਏ ਟਬਰੀ ਦਾ ਵੀ ਲੈ ਉਹ ਪਰਲੇ ਪਾਸਾ।
ਝੂਠ ਇਹਦੇ ਵਿੱਚ ਕੋਈ ਵੀ ਇੱਕ ਪਰਸੈਂਟ ਵੀ ਅਸੀਂ ਗੁੰਜਾਇਸ਼ ਜਿਹੜੀ ਝੂਠ ਦੀ ਨਹੀਂ ਰੱਖਦੇ ਆ, ਠੀਕ ਹੈ। ਸੋ ਮੇਰੀ ਜਿਹੜੀ ਹੈਗੀ ਆ ਪ੍ਰਸ਼ਾਸਨ ਦੇ ਅੱਗੇ, ਸ਼ਾਸਨ ਦੇ ਅੱਗੇ ਅਰਜ਼ ਹੈਗੀ ਹੈ, ਬੇਨਤੀ ਹੈਗੀ ਹੈ ਕਿ ਇਸ ਪਰਿਵਾਰ ਨੂੰ ਸਪੈਸ਼ਲੀ ਆ ਕੇ ਇਹਦੇ ਘਰ ਮਿਲਿਆ ਜਾਵੇ ਔਰ ਇਹਦੇ ਬੱਚਿਆਂ ਦਾ, ਅਗਰ ਇਹ ਬੱਚੇ ਜਿਹੜੇ ਆ ਹਸਪੀਟਲ ਨਹੀਂ ਜਾਂਦੇ ਆ, ਕਿਸੇ ਤਰੀਕੇ ਨਾਲ ਇਹਨੂੰ ਹਸਪੀਟਲ ਲੈ ਕੇ ਇਹਨਾਂ ਦਾ ਮੈਡੀਕਲ ਕੀਤਾ ਜਾਏ ਔਰ ਜਿੰਨਾ ਇਹਨਾਂ ਦਾ ਮੈਡੀਕਲ ਬਣਦਾ, ਜਿੰਨੀ ਪਰਸੈਂਟੇਜ ਬਣਦੀ ਆ, ਉਸ ਹਿਸਾਬ ਨਾਲ ਜਿਹੜਾ ਇਹਨਾਂ ਦਾ ਜਿਹੜਾ ਮੈਂਟਲ ਸਰਟੀਫਿਕੇਟ ਜਾਂ ਕੋਈ ਜਿਹੜਾ ਆ ਜੋ ਵੀ ਹੈਂਡੀਕੈਪਡ ਸਰਟੀਫਿਕੇਟ ਜਿਹੜਾ ਇਹਨਾਂ ਨੂੰ ਜਿਹੜਾ ਇਸ਼ੂ ਕੀਤਾ ਜਾਏ, ਤਾਂ ਕਿ ਉਹ ਬਣਦੇ ਪਰਸੈਂਟੇਜ ਦੇ ਹਿਸਾਬ ਨਾਲ ਇਹਨਾਂ ਨੂੰ ਪੈਨਸ਼ਨ ਜਿਹੜੀ ਉਹ ਲੱਗ ਸਕੇ ਔਰ ਇਹਦੇ ਉੱਪਰ ਵੀ ਥੋੜ੍ਹਾ ਬੋਝ ਜਿਹੜਾ ਉਹ ਹਲਕਾ ਹੋ ਸਕੇ। ਇਹ ਨਾਲ ਹੀ ਪਿੰਡ ਦੇ ਸਰਪੰਚ ਹੈਗੇ ਆ, ਇਹਨਾਂ ਦੇ ਮੈਂ ਧਿਆਨ ਦੇ ਵਿੱਚ ਵੀ ਇਹ ਗੱਲ ਲਿਆਉਣਾ ਚਾਹੁੰਦਾ ਕਿ ਸਰਪੰਚ ਸਾਹਿਬ, ਤੁਸੀਂ ਵੀ ਜਿਹੜਾ ਇਸ ਪਰਿਵਾਰ ਦੀ ਤਰਫ ਜਿਹੜਾ ਵਿਸ਼ੇਸ਼ ਧਿਆਨ ਦਿਓ, ਕਿਉਂਕਿ ਇਹ ਲਤਾੜਿਆ ਹੋਇਆ ਔਰ ਬ- ਕੁਦਰਤ ਦਾ ਮਾਰਿਆ ਹੋਇਆ ਪਰਿਵਾਰ ਹੈ ਔਰ ਸਰਕਾਰਾਂ ਦੇ ਕੰਮ ਇਹੀ ਹੁੰਦੇ ਆ ਕਿ ਜਿਹੜੇ ਲਤਾੜੇ ਹੋਏ ਔਰ ਕੁਦਰਤ ਦੇ ਮਾਰੇ ਹੋਏ ਜਿਹੜੇ ਲੋਕ ਹੁੰਦੇ ਆ, ਉਹਨਾਂ ਨੂੰ ਉੱਪਰ ਉਠਾਉਣਾ ਹੁੰਦਾ, ਉਹਨਾਂ ਨੂੰ ਵੀ ਜਿਹੜਾ ਮੁੱਖ ਧਾਰਾ ਦੇ ਵਿੱਚ ਲਿਆਉਣਾ ਹੁੰਦਾ, ਤਾਂ ਕਿ ਇਹਨਾਂ ਦਾ ਜੀਵਨ ਸਤਰ ਵੀ ਜਿਹੜਾ ਉੱਪਰ ਜਿਹੜਾ ਉੱਠ ਸਕੇ। ਸੋ ਅ, ਇੰਨੀ ਕੁ ਮੈਂ ਜਿਹੜੀ ਸਾਰੇ ਅੱਗੇ ਬੇਨਤੀ ਕਰਦਾ, ਇਹ ਪਿੰਡ ਨਿਵਾਸੀਆਂ ਅੱਗੇ ਵੀ ਬੇਨਤੀ ਕਰਦਾ ਕਿ ਇਸ ਪ੍ਰਕਾਰ ਪਰ ਇਸ ਪਰਿਵਾਰ ਦੀ ਜਿਹੜੀ ਆ ਵੱਧ ਤੋਂ ਵੱਧ ਮਦਦ ਕਰੋ। ਇਹ ਅਗਰ ਇਹਦੀ ਗੱਲ ਤੁਸੀਂ ਤੁਸੀਂ ਜਿਹੜੇ ਖੁਦ ਮੁਹੱਲੇ ਵਾਲੇ ਜਿਹੜੇ ਆ ਸਰਕਾਰ ਤੱਕ ਪਹੁੰਚਾਤੇ ਹੋ, ਪ੍ਰਸ਼ਾਸਨ ਸ਼ਾਸਨ ਤੱਕ ਪਹੁੰਚਾ ਦਿਓ, ਤੇ ਇਹ ਵੀ ਤੁਹਾਡੀ ਇੱਕ ਬਹੁਤ ਵੱਡੀ ਸੇਵਾ ਹੋਵੇਗੀ, ਤੇ ਕਿਉਂਕਿ ਤੁਹਾਡੇ ਵਿੱਚ ਹੀ ਰਹਿੰਦਾ, ਤੁਹਾਡੀ ਕਮਿਊਨਿਟੀ ਦਾ ਬੰਦਾ ਹੈਗਾ ਆ। ਔਰ ਤੁਸੀਂ ਅ, ਵੱਧ ਚੜ੍ਹ ਕੇ ਜਿਹੜੀ ਆ ਜਿੱਥੇ ਵੀ ਤੁਹਾਡੀ ਕੋਸ਼ਿਸ਼ ਹੁੰਦੀ ਹੈ, ਖਾਸ ਕਰਕੇ ਨੌਜਵਾਨ ਜਿਹੜੇ ਹੈਗੇ ਆ, ਇਹ ਵੱਧ ਚੜ੍ਹ ਕੇ ਇਹਨਾਂ ਮੁ- ਬੱਚਿਆਂ ਦਾ ਜਿਹੜਾ ਉਹ ਬ- ਬਣਾਓ, ਮੈਡੀਕਲ ਜਿਹੜਾ ਕਰਵਾ ਕੇ ਇਹਨਾਂ ਦਾ ਜਿਹੜਾ ਹੈਂਡੀਕੈਪਡ ਸਰਟੀਫਿਕੇਟ, ਜੋ ਵੀ ਇਹਨਾਂ ਨੂੰ ਸਰਟੀਫਿਕੇਟ ਇਸ਼ੂ ਹੁੰਦਾ ਸਰਕਾਰ ਦੀ ਤਰਫੋਂ, ਉਹ ਕਰਾਓ। ਔਰ ਇਸ ਪਰਿਵਾਰ ਨੂੰ ਜਿਹੜਾ ਕੋਈ ਸਪੈਸ਼ਲ ਜਿਹੜੀ ਆ ਅਗਰ ਕੋਈ ਗ੍ਰਾਂਟ ਮਿਲਦੀ ਹੈ, ਇਹਦਾ ਮਕਾਨ ਵੀ ਦੇਖਿਆ ਅਸੀਂ ਦੇਖਿਆ ਬਿਲਕੁਲ ਟੁੱਟ ਗਿਆ, ਬੇਸ਼ੱਕ ਲੈਂਟਰ ਪਾਇਆ, ਕਿਸ ਤਰੀਕੇ ਨਾਲ ਇਹ ਵਿਚਾਰੇ ਨੇ ਲੈਂਟਰ ਪਾਇਆ ਉਹ ਅਸੀਂ ਕਹਿ ਨਹੀਂ ਸਕਦੇ, ਲੇਕਿਨ ਉਹ ਲੈਂਟਰ ਵੀ ਜਿਹੜਾ ਕਰੈਕ ਹੋ ਰਿਹਾ ਔਰ ਗੌਰਮੈਂਟ ਦਾ ਕ੍ਰਾਈਟੇਰੀਆ ਹੈਗਾ ਅਸੀਂ ਕੱਚੇ ਮਕਾਨਾਂ ਦੀ ਜਿਹੜੀ ਉਹ ਗ੍ਰਾਂਟ ਦੇਣੀ ਹੈਗੀ ਆ। ਹੁਣ ਮਕਾਨ ਦੇਖਣ ਨੂੰ ਪੱਕਾ ਹੈ, ਪਰ ਇਹ ਕੱਚ- ਹੈ ਕੱਚੇ ਤੋਂ ਵੀ ਬ- ਬਦ ਤੋਂ ਬੱਤਰ ਇਹਦੇ ਹਾਲਾਤ ਹੈਗੇ ਆ ਔਰ ਇਹ ਬੰਦਾ ਜਿਹੜਾ ਇਸ ਵੇਲੇ ਅਸਮਰਥ ਹੈਗਾ ਆਪਣਾ ਮਕਾਨ ਬਣਾਉਣ ਦੇ ਵਾਸਤੇ। ਸੋ ਇੰਨੀ ਮੈਂ ਅਰਜ਼ ਕਰਨਾ ਚਾਹੁੰਦਾ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ।